ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ। ਪੂਰੀ ਕਰਨ ਵਾਲੇ ਬਾਬਾ ਜੀ ਸਾਡੀ।
ਉਹਨਾਂ ਦੇ ਆਸ਼ੀਰਵਾਦ ਸਦਕੇ ਹਿੱਸੇ ਕਾ ਦੀਆ ਖੁਦ ਹੀ ਜਲਾ ਉਹਨਾਂ ਵੱਲੋਂ ਸੋ ਲਘੂ ਬਾਬਾ।
ਮੇਰੀ ਸਾਈਡ ਤੇ।
ਢੇਰੀ ਵਾਲਾ ਏ, ਲੱਖਾਂ ਦਾ ਲੱਖਾਂ ਕਰਦਾ ਏ, ਦਾ ਤੇ ਕੀ ਕਹਿਣਾ, ਸ਼ਾਹਾਂ ਤੋਂ ਬਾਦਸ਼ਾਹ ਕਰਦਾ ਏ। ਕਿੰਨਾ ਕਿੰਨਾ ਦੇ ਬੇੜੇ ਤਰੇ ਨੇ? ਹੱਥ ਉੱਪਰ ਕਰਕੇ ਦੱਸਿਓ ਜ਼ਰਾ, ਸੱਚ ਕਹਿਣਾ, ਝੂਠ।
ਜੈਕਾਰਾ ਧੂਣੇ ਵਾਲੇ ਮਹਾਰਾਜ ਜੀ ਦਾ। ਜੈਕਾਰਾ ਗਣੀ ਸ਼ਾਹ ਬਾਬਾ ਪੰਜ ਪੀਰ ਜੀ ਦਾ। ਜੈਕਾਰਾ ਪਿਆਰੀ ਸਾਧ ਸੰਗਤ ਜੀ ਦਾ।
ਮੈਂ ਓਮ ਪ੍ਰਕਾਸ਼, ਜਨਰਲ ਸੈਕਟਰੀ, ਡੇਰਾ ਬਾਬਾ ਪੰਜ ਪੀਰ ਵੈਲਫੇਅਰ ਸੁਸਾਇਟੀ ਰਜਿਸਟਰਡ ਅੰਮ੍ਰਿਤਸਰ। ਅੱਜ ਮਿਤੀ ਅਠਾਈ ਛੇ ਦੋ ਹਜ਼ਾਰ ਚੌਵੀ ਨੂੰ ਪੰਦਰਾਂ ਹਾੜ ਦਾ ਭੰਡਾਰਾ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਚਾਰ ਵਜੇ ਕੁਸ਼ਤੀਆਂ ਕਰਵਾਈਆਂ ਗਈਆਂ ਸੀ ਪਹਿਲਵਾਨਾਂ ਨੂੰ, ਜਿਹਦੇ ਵਿੱਚ ਉਹ ਗੁਰਜ ਅਤੇ ਨਗਦ ਇਨਾਮ ਰੱਖੇ ਗਏ ਸਨ। ਤੇ ਅੱਜ ਰਾਤ ਨੂੰ ਕਵਾਲੀਆਂ ਦਾ ਪ੍ਰੋਗਰਾਮ ਹੋਏਗਾ, ਜਿਸ ਵਿੱਚ ਹਿੰਦੁਸਤਾਨ ਦੇ ਮਸ਼ਹੂਰ ਕਲਾਕਾਰ ਹਿੱਸਾ ਲੈ ਰਹੇ ਹਨ। ਜੈਕਾਰਾ ਬਾਬੇ ਪੰਜ ਪੀਰ ਦਾ, ਬੋਲ ਸਾਚੇ ਦਰਬਾਰ।